ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਹਾਂ ਬੁੱਕਸ ਮਾਰਕੀਟ ਤੇ ਜਦੋਂ ਦਿਖਾਉਂਦੇ ਹਾਂ ਕਾਪੀਆਂ,ਰਜਿਸਟਰ,ਪੈਨ, ਪੈਨਸਲਾਂ ਬਹੁਤ ਘੱਟ ਰੇਟ ਤੇ, 50% ਡਿਸਕਾਊਂਟ ਤੇ, ਅੱਧੋ ਅੱਧ ਰੇਟ ਦਾ ਫਰਕ ਆ। ਤੇ ਆਜੋ, ਵੀਡੀਓ ਨਾਲ ਬਣੇ ਰਹੋ ਜੀ। ਕੀ ਕੀ ਹੁੰਦਾ ਬਾਈ ਆਪਣੇ ਕੋਲੇ?
ਆਪਣੇ ਘਰ ਰਜਿਸਟਰ, ਕਾਪੀਜ਼, ਸਟੇਸ਼ਨਰੀ ਵਗੈਰਾ ਸਾਰਾ ਸਮਾਨ ਹੁੰਦਾ ਹੈ।
ਪੈਨ, ਪੈਨਸਲਾਂ, ਕਾਪੀਆਂ, ਸਭ ਕੁਝ ਹੁੰਦਾ।
ਪੈਨ ਸਾਰੀ ਸਟੇਸ਼ਨਰੀ ਫੁੱਲ।
ਤੇ ਰੇਟ ਰੂਟ ਕੀ ਹਿਸਾਬ ਕਿਤਾਬ ਆ ਆਪਣਾ?
ਰੇਟ ਸਾਡੇ ਆਪਣੇ ਮੈਨੂਫੈਕਚਰਿੰਗ ਹੈ। ਫੈਕਟਰੀ ਰੇਟਾਂ ਤੇ ਮਾਲ ਮਿਲਦਾ ਸਾਰਾ।
ਤੁਸੀਂ ਖੁਦ ਤਿਆਰ ਕਰਦੇ ਹੋ? ਤੁਸੀਂ ਖੁਦ ਤਿਆਰ ਕਰਦੇ ਹੋ?
ਖੁਦ ਤਿਆਰ ਕਰਦੇ ਹਾਂ।
ਓਕੇ ਓਕੇ ਤੇ ਕੀ ਹਿਸਾਬ ਕਿਤਾਬ ਹੈ, ਇੱਕ ਮੈਨੂੰ ਦੱਸ ਦਿਓ ਮਾੜਾ ਜਿਹਾ ਕਾਪੀ ਕੂਪੀ ਦਾ।
ਹਾਂਜੀ। ਸਾਡਾ ਸਾਰਾ 50% ਵਾਲਾ ਡਿਸਕਾਊਂਟ ਹੈ ਸਾਰੇ।
50% ਡਿਸਕਾਊਂਟ ਆ?
50%। ਜੋ ਪ੍ਰਿੰਟ ਪ੍ਰਾਈਸ ਹੈ ਸਾਰਾ 50%।
ਆਮ ਜਿਵੇਂ ਆਪਾਂ ਲੈਂਦੇ ਆ, ਉਹਨੂੰ 50% ਡਿਸਕਾਊਂਟ ਮਿਲੂ।
50% ਦੇ। 100 ਵਾਲਾ 50%, 50 ਰੁਪਏ ਦਾ।
ਕਿੰਨੇ ਦੀ? 100 ਵਾਲਾ ਇਹ? 50 ਰੁਪਈਏ ਦਾ।
50।
ਓਕੇ, 100 ਵਾਲਾ ਇਹ। ਬਾਕੀ ਆ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਪਏ ਨੇ ਕਾਪੀਆਂ।
ਹੈ 120 ਵਾਲਾ
ਹਾਂਜੀ।
60 ਰੁਪਏ ਦਾ।
120 ਵਾਲਾ 60 ਦਾ ਇਹ।
ਹਾਂਜੀ।
ਠੀਕ ਹੈ ਜੀ, ਅੱਧੋ ਅੱਧ ਦਾ ਫਰਕ ਆ।
ਅੱਧੋ ਅੱਧਾ ਫਰਕ ਹੈ।
ਤੇ ਹੋਰ?
ਹਾਂ, ਇਹ 140 ਵਾਲਾ ਇਹ 70 ਰੁਪਏ ਦਾ।
140 ਵਾਲਾ?
70 ਰੁਪਏ ਦਾ।
70 ਰੁਪਈਏ ਦਾ, ਓਕੇ, ਠੀਕ ਆ ਜੀ।
10 ਰੁਪਏ ਸੇਲ ਦਾ ਪੈਨ ਹੈ।
ਹਾਂਜੀ, ਪੈਨ ਹੈ, ਹਾਂਜੀ। ਕਿੰਨੇ?
75 ਰੁਪਏ ਦਾ ਪੈਕਟ, 7.5 ਰੁਪਏ ਦਾ ਪੈਂਦਾ ਹੈ।
7.5 ਦਾ? ਉਹ ਮਹਿੰਗਾ ਹੈ।
ਹਾਂਜੀ, 10 ਦਾ ਵਿਕਦਾ ਹੈ।
10 ਦਾ ਵਿਕਦਾ।
ਇਹ 70 ਰੁਪਏ ਦਾ ਜੀ।
ਓਕੇ।
7 ਰੁਪਏ ਦਾ ਪੈ ਗਿਆ।
7 ਰੁਪਏ ਦਾ ਪੈ ਗਿਆ। ਤੇ ਡੱਬੀ ਕਿੰਨੇ ਦੀ ਆ?
70 ਰੁਪਏ ਡੱਬੀ, ਉਹਦਾ 10 ਰੁਪਏ ਸੇਲ ਦਾ ਹੈਗਾ।
ਓਕੇ ਓਕੇ
ਆਹ ਨਟਰਾਜ ਹੈਗਾ।
ਹਾਂਜੀ।
50 ਰੁਪਏ ਡੱਬੀ।
ਵੈਸੇ ਕਿੰਨੇ ਦੀ ਆ ਇਹ?
80 ਰੁਪਏ ਡੱਬੀ ਹੈ।
50 ਰੁਪਏ ਦੀ।
50 ਰੁਪਏ ਦੀ, ਨਟਰਾਜ ਕੰਪਨੀ ਦੀ।
ਠੀਕ ਆ। ਜਿਵੇਂ ਲੋਕਾਂ ਨੇ ਪਿੰਡਾਂ 'ਚ ਆ ਕੇ ਇਕੱਠਾ ਸਮਾਨ ਲੈਣਾ ਆ ਬੱਚਿਆਂ ਲਈ।
ਹਾਂਜੀ। ਆਹ ਪੈਨਸਲ ਹੈਗੀ ਹੈ।
ਹਾਂਜੀ।
50 ਪ੍ਰਿੰਟ ਦੀ 30 ਰੁਪਏ ਡੱਬੀ।
ਓਕੇ ਜੀ।
ਡੋਮਸ ਕੰਪਨੀ ਦੀ ਵਧੀਆ ਪੈਨ।
ਸਿੰਗਲ ਪੀਸ ਵੀ ਜਿਹੜਾ ਮਰਜ਼ੀ ਲੈ ਜਾਓ ਦੁਕਾਨ ਤੇ ਆ ਕੇ, ਜਿੰਨਾ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ ਹੋਲਸੇਲ ਦੁਕਾਨਦਾਰਾਂ ਵਾਸਤੇ ਵਧੀਆ Rate wholesale.
Wholesale ਦੁਕਾਨਦਾਰਾਂ ਵਾਸਤੇ ਹੀ ਮਿਲ ਜੂ।
ਆਹ ਦੇਖੋ ਜੀ, ਕ੍ਰਿਕਟ ਪੈਨਸਲ ਹੈ, 20 ਰੁਪਏ ਡੱਬੀ।
ਓਕੇ, ਵੈਸੇ ਮਹਿੰਗੀ ਹੈ ਇਹ?
ਡੋਮਸ। ਹਾਂਜੀ, 5 ਰੁਪਏ ਸੇਲ ਦੀ ਪੈਨਸਲ ਹੈ।
ਓਕੇ ਜੀ। ਬਾਕੀ ਦੇਖ ਲਓ, ਸਾਰਾ ਸਮਾਨ ਪਿਆ ਬਾਈ ਉਹਨਾਂ ਦਾ, ਲੋਡ ਕੀਤੀ ਪਈ ਹੈ ਦੁਕਾਨ।
ਸਾਰਾ ਸਮਾਨ।
ਹੁਣ ਬੱਚਿਆਂ ਲਈ ਆਪਾਂ ਜਿਵੇਂ ਆਉਂਦੇ ਹਾਂ ਪਿੰਡਾਂ 'ਚ, ਤੁਹਾਨੂੰ ਪਤਾ ਖਾਸੇ ਰੇਟ ਨੇ। ਇੱਥੇ ਆ ਕੇ ਲੈ ਲਓ, ਇਕੱਠਾ ਲੈ ਜਾਓ, ਚਾਹੇ ਸਾਲ ਦਾ ਚਾਹੇ 6 ਮਹੀਨਿਆਂ ਦਾ, ਤੁਹਾਨੂੰ ਰੇਟ ਦਾ ਬਹੁਤ ਫਰਕ ਪੈ ਜਾਊਗਾ। ਇਹ ਚੀਜ਼ਾਂ ਰੋਜ਼ ਕੰਮ ਆਉਣੀਆਂ ਨੇ, ਕਾਪੀਆਂ ਪੈਨਸਲਾਂ, ਕਾਪੀਆਂ ਹੋ ਗਈਆਂ, ਪੈਨਸਲਾਂ ਹੋ ਗਈਆਂ, ਪੈਨ ਹੋ ਗਏ, ਰਜਿਸਟਰ ਹੋ ਗਏ, ਸਾਰਾ ਕੁਝ ਮਿਲੂ ਇਹਨਾਂ ਕੋਲੇ ਤੇ ਰੇਟ ਦਾ ਬਹੁਤ ਫਰਕ ਆ। ਕਾਪੀਆਂ ਦਾ ਤਾਂ 50% ਹੀ ਡਿਸਕਾਊਂਟ ਲੱਗਿਆ ਹੋਇਆ। ਉਹ ਦਿਖਾ ਦਿੰਦੇ ਆ ਬਾਈ ਉਹਨਾਂ ਦੀ। ਆਹ ਦੇਖ ਲਓ, ਪਈਆਂ ਸਾਰੀਆਂ, ਮੈਂ ਦਿਖਾਈਆਂ ਪਹਿਲਾਂ ਵੀ, ਬਾਕੀ ਮੂਹਰੇ ਦਿਖਾ ਦਿੰਦਾ ਤੁਹਾਨੂੰ।
ਬਾਕੀ ਇਹ ਹੈ।
ਤੇ ਆਪਾਂ ਖੜੇ ਕਿਤਾਬ ਮਾਰਕੀਟ ਨੇੜੇ, ਚੌੜਾ ਬਾਜ਼ਾਰ, ਲੁਧਿਆਣਾ, ਸਾਹਮਣੇ ਬਿਜਲੀ ਮਾਰਕੀਟ ਆ ਜਾਂਦੀ ਆ। ਦੁਕਾਨ ਦਾ ਨਾਮ ਆ ਇਹਨਾਂ ਦੀ, ਆਹ ਦੇਖੋ, ਤੇ ਨੰਬਰ ਵੀ ਦਿੱਤਾ ਹੋਇਆ ਉੱਪਰ। ਬਾਈ, ਨੰਬਰ ਕਿੰਨਾ ਆਪਣਾ?
ਆ ਰਿਹਾ ਪਾ ਦੋ।
ਆਹ ਨੰਬਰ ਹੈ।
ਆਹ ਨੰਬਰ ਆ ਜੀ
908182।
ਨੇਹਾ ਕਾਪੀ ਸਟੋਰ ਨਾਂ ਤੇ ਆ ਬਾਕੀ ਦਾ ਨੰਬਰ ਤੁਹਾਡੇ ਸਾਹਮਣੇ ਆ, ਮਾਰੋ ਗੇੜਾ। ਇਹਨਾਂ ਦੀ ਆਪਦੀ ਫੈਕਟਰੀ, ਆਪ ਤਿਆਰ ਕਰਦੇ ਆ ਸਮਾਨ ਨੂੰ, ਕਾਪੀਆਂ ਕੁਪੀਆਂ ਆਪ ਤਿਆਰ ਕਰਦੇ ਨੇ, ਤਾਂ ਕਰਕੇ ਰੇਟਾਂ ਦੇ ਫਰਕ ਨੇ। ਐ ਨਹੀਂ ਹੈਗਾ ਵੀ ਮਾੜੀਆਂ ਚੀਜ਼ਾਂ ਨੇ ਤਾਂ ਕਰਕੇ ਫਰਕ। ਓਕੇ ਜੀ, ਮਿਲਦੇ।